Shiromani Akali Dal ਨੇ ਉਮੀਦਵਾਰਾਂ ਦਾ ਕੀਤਾ ਐਲਾਨ, ਹਰਸਿਮਰਤ ਕੌਰ ਬਾਦਲ ਨੂੰ ਬਠਿੰਡਾ ਤੋਂ ਦਿੱਤੀ ਟਿਕਟ। ਅਰਵਿੰਦ ਕੇਜਰੀਵਾਲ ਨੂੰ ਕੋਰਟ ਤੋਂ ਇੱਕ ਹੋਰ ਝਟਕਾ, ਅਦਾਲਤ ਨੇ ਰੱਦ ਕੀਤੀ ਅਰਜ਼ੀ। ਸੁਖਪਾਲ ਖਹਿਰਾ ਨੇ ਆਪ ਤੇ ਸਾਧੇ ਨਿਸ਼ਾਨੇ, ਮੁਰਗੀ ਅਤੇ ਬੱਕਰੀਆਂ ਨੂੰ ਭੁੱਲ ਜਾਓ, ਆਪ ਤਾਂ ਹਜੇ ਫਸਲਾਂ ਦਾ ਵੀ ਮੁਆਵਜ਼ਾ ਨਹੀਂ ਦੇਵੇਗੀ, ਰਾਜਾ ਵੜਿੰਗ। ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਨੇ 6 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ, ਜਿਸ ਵਿੱਚ ਚੰਡੀਗੜ੍ਹ ਸੀਟ ਤੋਂ ਉਮੀਦਵਾਰ ਦੇ ਨਾਂ ਵੀ ਸ਼ਾਮਲ ਹਨ। ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਾਂਗਰਸੀ ਲੀਡਰ ਮਹਿੰਦਰ ਕੇਪੀ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਉਣ ਤੋਂ ਬਾਅਦ ਕੀਤਾ ਹੈ, ਜਿਸ ਵਿੱਚ ਬਠਿੰਡਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਨੂੰ ਟਿਕਟ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੋਬੀ ਮਾਨ, ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ, ਜਲੰਧਰ ਤੋਂ ਮਹਿੰਦਰ ਸਿੰਘ ਕੇਪੀ, ਚੰਡੀਗੜ੍ਹ ਤੋਂ ਹਰਦੀਪ ਸਿੰਘ ਬੁਟਰੇਲਾ ਨੂੰ ਟਿਕਟ ਦਿੱਤੀ ਗਈ ਹੈ।
ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰ ਮਹਿੰਦਰ ਸਿੰਘ ਕੇਪੀ ਜੀ ਇੱਥੋਂ ਦੇ ਉਮੀਦਵਾਰ ਹੋਣਗੇ। ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਕਿਉਂਕਿ ਤੁਸੀਂ ਸਾਰੇ ਇਕੱਠੇ ਹੀ ਹੋਏ ਆ। ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਹੋਣਗੇ, ਫਿਰੋਜ਼ਪੁਰ ਤੋਂ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ, ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ, ਉਹ ਸਾਡੇ ਚੰਡੀਗੜ੍ਹ ਦੇ ਹੋਣਗੇ। ਇੱਕ ਬਠਿੰਡੇ ਦਾ ਰਹਿ ਗਿਆ, ਕਰ ਦਿਓ। ਹਾਂਜੀ, ਇਹ ਵੀ ਕਰੋ। ਉੱਥੋਂ ਗੈਸ ਕਰੋ ਕੌਣ। ਆਈਪੀ ਸਿੰਘ ਤੇ ਛੱਡ ਦਿੰਦੇ ਆ। ਆਈਪੀ ਦੱਸ ਨੂੰ ਚਾਹੁੰਦਾ ਨੂੰ ਅਧਿਕਾਰ ਦੇ ਦੇ ਤੈਨੂੰ। ਕੁਐਸਚਨ ਤਾਂ ਤੂੰ ਵੀ ਮਨ ਕਰਦਾ ਹੋਣਾ।
As long as it's not announced, guess ਤਾਂ ਕਰਨਾ ਹੀ ਪੈਣਾ।
ਸੋ ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ।
ਅਦਾਲਤ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। ਉਹਨਾਂ ਨੇ ਅਦਾਲਤ ਨੂੰ ਅਪੀਲ ਕੀਤੀ ਸੀ ਕਿ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਆਪਣੇ ਡਾਕਟਰਾਂ ਨਾਲ ਸਲਾਹ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਸੀਐਮ ਨੇ ਇਨਸੁਲਿਨ ਦੇਣ ਦੀ ਅਪੀਲ ਕੀਤੀ ਸੀ। ਦਿੱਲੀ ਦੀ ਰਾਊਜ਼ ਐਵੇਨਿਊ ਅਦਾਲਤ ਨੇ ਕਿਹਾ ਹੈ ਕਿ ਏਮਜ਼ ਦਾ ਪੈਨਲ ਫੈਸਲਾ ਕਰੇਗਾ ਕਿ ਉਹਨਾਂ ਨੂੰ ਇਨਸੁਲਿਨ ਦਿੱਤੀ ਜਾਵੇ ਜਾਂ ਫਿਰ ਨਹੀਂ। ਮੁੱਖ ਮੰਤਰੀ ਕੇਜਰੀਵਾਲ ਦੀ ਸਿਹਤ ਦੀ ਜਾਂਚ ਲਈ ਏਮਜ਼ ਦੀ ਡਾਇਰੈਕਟਰ ਦੀ ਅਗਵਾਈ ਵਿੱਚ ਇੱਕ ਪੈਨਲ ਬਣਾਇਆ ਗਿਆ ਸੀ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਬਕਾਰੀ ਨੀਤੀ ਮਾਮਲੇ ਵਿੱਚ ਤਿਹਾੜ ਜੇਲ੍ਹ ਵਿੱਚ ਬੰਦ ਹਨ। ਉਹਨਾਂ ਨੂੰ ਈਡੀ ਨੇ 21 ਮਾਰਚ ਨੂੰ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕੀਤਾ ਸੀ। ਸੀਐਮ ਅਰਵਿੰਦ ਕੇਜਰੀਵਾਲ ਨੇ ਆਪਣੀ ਪਟੀਸ਼ਨ 'ਚ ਮੰਗ ਕੀਤੀ ਸੀ ਕਿ ਉਹਨਾਂ ਨੂੰ ਆਪਣੀ ਪਤਨੀ ਦੀ ਮੌਜੂਦਗੀ ਵਿੱਚ ਡਾਕਟਰ ਨੂੰ 15 ਮਿੰਟ ਤੱਕ ਨਿਯਮਿਤ ਤੌਰ ਤੇ ਮਿਲਣ ਦਿੱਤਾ ਜਾਵੇ। ਪਾਲ ਖਹਿਰਾ ਨੇ ਆਮ ਆਦਮੀ ਪਾਰਟੀ ਉੱਤੇ ਵੱਡੇ ਨਿਸ਼ਾਨੇ ਸਾਧੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਅੰਦਰ ਨਸ਼ਾਖੋਰੀ ਅਤੇ ਵੀਆਈਪੀ ਕਲਚਰ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਸੀ, ਲੇਕਿਨ ਅੱਜ ਸੱਚਾਈ ਸਭ ਦੇ ਸਾਹਮਣੇ ਹੈ। ਨਸ਼ਾ ਤੇ ਸ਼ਰਾਬ ਮਾਫੀਆ ਪੂਰੇ ਪੰਜਾਬ ਵਿੱਚ ਫੈਲਿਆ ਹੋਇਆ ਹੈ। ਹਾਲ ਹੀ ਵਿੱਚ ਸੰਗਰੂਰ ਵਿੱਚ 21 ਲੋਕ ਜ਼ਹਿਰੀਲੀ ਸ਼ਰਾਬ ਦਾ ਸ਼ਿਕਾਰ ਹੋ ਗਏ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਬਦਲੇ ਦੀ ਰਾਜਨੀਤੀ ਤਹਿਤ ਕੰਮ ਕਰ ਰਹੇ ਹਨ। ਦਰਜਨਾਂ ਕਾਂਗਰਸੀ ਆਗੂਆਂ ਤੇ ਝੂਠੇ ਮਾਮਲੇ ਦਰਜ ਕਰਕੇ ਜੇਲ੍ਹ ਵਿੱਚ ਭੇਜਿਆ ਜਾ ਰਿਹਾ ਹੈ। ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਆ ਗਿਆ ਹੈ।
ਕਿ 2 ਸਾਲਾਂ 'ਚ ਜੋ ਇਹਨਾਂ ਨੇ ਵੀਆਈਪੀ ਕਲਚਰ ਦੇ ਛਿੱਕੇ ਛਿੱਕੇ ਤੇ ਟੰਗਿਆ, 1000 ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ, ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ, ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਤੋੜੀ। ਜੋ ਉਹਨਾਂ ਨੇ ਪ੍ਰੋਮਿਸਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ, ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਏ ਆ। ਕੀ ਨਾਂ ਦਾ, ਉਗੋ ਕੇ ਕੀ ਹੈ, ਉਗੋ ਕੇ ਲਫੇੜੇ ਮਾਰੂ ਤੇਰੇ ਸਰਪੰਚਾ, ਕੋਈ ਕਬਜ਼ੇ ਕਰ ਰਿਹਾ ਵਾ, ਕੋਈ ਕੋਠੀਆਂ ਤੇ ਕਰ ਰਿਹਾ। ਸੋ ਇਸ ਕਰਕੇ ਇਹ ਸਾਰੀ ਇੱਕ ਲਾਰਜਰ 60-70 ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਇਸ ਵਕਤ ਹੈ ਪੰਜਾਬ ਦੀ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨੋਮੀਨੇਟ ਕੀਤਾ। ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ, ਹਰ ਮੁਮਕਿਨ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਭਰੋਸੇ ਤੇ ਪੂਰਾ ਉਤਰ ਸਕਾਂ। ਤੇ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਸੰਗਰੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲਹਿਰੇ, ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖ ਸਕਾਂ।
ਖਹਿਰਾ ਸਾਹਿਬ, ਤੁਸੀਂ ਜਿਹੜਾ ਤਿਤਲੀਆਂ ਦੀ ਗੱਲ ਕੀਤੀ ਹੈ ਜੀ, ਆਪਣੀਆਂ ਤਿਤਲੀਆਂ ਗੁਲਾਬ ਦੇ ਫੁੱਲ 'ਤੇ ਜਾ ਰਹੀਆਂ ਨੇ, ਕਿਉਂ ਜਾ ਰਹੀਆਂ ਨੇ?
ਦੇਖੋ, ਗੱਲ ਇਹ ਆ ਕਿ ਇਹ ਇਸ ਵਕਤ ਇੱਕ ਤਿਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਹੈ, ਕਿਉਂਕਿ ਭਗਵੰਤ ਮਾਨ ਨੇ ਸ਼ੁਰੂ ਕੀਤਾ ਸੀ। ਪਹਿਲਾਂ ਤਾਂ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ, ਇੱਕ ਸਾਲ ਲੈ ਕੇ ਆਏ ਪਹਿਲਾਂ ਉਹਨੂੰ ਲੋਕ ਸਭਾ ਦੀ ਟਿਕਟ ਦਿੱਤੀ ਹੋਈ ਸੀਗੀ, ਉਹ ਟਿਕਟ ਸਮੇਤ ਹੀ ਕਮਲ ਦੇ ਫੁੱਲ ਤੇ ਚਲੇ ਗਿਆ। ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ, ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਆ। ਕੁਝ ਤਾਂ ਲੋਕਾਂ ਨੂੰ ਐਂ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹ ਜਾ ਰਹੇ ਨੇ। ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ, ਪ੍ਰੈਸ਼ਰ ਸਰਕਾਰਾਂ ਦੇ ਬੜਾ ਹੈਗਾ ਵਾ। ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਹੈ। ਜਿਹੜੇ ਬੰਦੇ ਵੱਡੇ ਵਪਾਰੀ ਨੇ, ਪੈਸੇ, ਉਹ ਤਾਂ ਟਿਕ ਹੀ ਨਹੀਂ ਸਕਦੇ।
ਗੜੇ ਮਾਰ ਦੇ ਨਾਲ ਸਾਰੀਆਂ ਪੱਕੀਆਂ ਪਕਾਈਆਂ ਫਸਲਾਂ ਤੇ ਕਿਸਾਨ ਦੀ ਤੇ ਪਾਣੀ ਪੈ ਗਿਆ। ਸੋ ਕਿਸਾਨ ਰੋ ਰਿਹਾ ਹੈ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸੁੱਤਾ ਪਿਆ ਹੈ। ਸੋ ਮੈਂ ਬੇਨਤੀ ਕਰਾਂਗਾ, ਕਿਰਪਾ ਕਰਕੇ ਆਦਰਨੀਆ ਭਗਵੰਤ ਮਾਨ ਜੀ, ਆਪਦਾ ਜਿਹੜੀ ਕੁੰਭਕਰਨ ਦੀ ਨੀਂਦ ਹੈ ਇਹਦੇ ਤੋਂ ਜਾਗੋ ਤੇ ਕਿਰਪਾ ਕਰਕੇ ਤੁਸੀਂ ਕਹਿੰਦੇ ਸੀ ਬਿਨਾਂ ਗਿਰਦਾਵਰੀ ਤੋਂ ਮੁਆਵਜ਼ਾ ਦੇਵਾਂਗੇ, ਬਿਨਾਂ ਫਲਾਣੇ ਤੋਂ ਗਿਰਦਾਵਰੀ ਹੁੰਦੀ ਰਹੂਗੀ, ਕਿੰਨਾ ਚਿਰ ਲੋਕ ਉਡੀਕਣਗੇ? ਚਾਰ ਫਸਲਾਂ ਕਿਸਾਨਾਂ ਦੀਆਂ ਖਰਾਬ ਹੋ ਗਈਆਂ, ਕਿਤੇ ਤੁਸੀਂ ਐਮਐਸਪੀ ਦਾ ਵਾਅਦਾ ਕਰਕੇ ਨਹੀਂ ਚੱਕੀਆਂ ਤੇ ਕਿਤੇ ਉਹ ਮੀਂਹ ਚ ਰੁਲ ਗਈਆਂ, ਕਿਤੇ ਬਾਰਦਾਨੇ ਬਿਨਾਂ ਰੁਲ ਗਈਆਂ ਤੇ ਕਿਤੇ ਹੜ੍ਹਾਂ ਦੀ ਭੇਟ ਚੜ ਗਈਆਂ ਤੇ ਕਿਤੇ ਗੜੇਮਾਰ ਦੀ ਭੇਟ ਚੜ ਗਈਆਂ, ਲੇਕਿਨ ਸਰਕਾਰ ਸੁੱਤੀ ਪਈ ਹੈ। ਇੱਕ ਵਾਰੀ ਮੁੱਖ ਮੰਤਰੀ ਦੇ ਕੰਨ ਖੋਲਣ ਵਾਸਤੇ ਕਿਰਪਾ ਕਰਕੇ ਪਿੰਡਾਂ ਦੇ ਅੰਦਰ ਤੇ ਸ਼ਹਿਰਾਂ ਦੇ ਅੰਦਰ ਇਸ ਗੱਲ ਦਾ ਬਾਈਕਾਟ ਕਰੋ ਕਿ ਅਗਰ ਮੁਆਵਜ਼ਾ ਨਹੀਂ ਦੇਂਗਾ ਤਾਂ ਅਸੀਂ ਤੈਨੂੰ ਵੋਟ ਨਹੀਂ ਦਿਆਂਗੇ। ਇਸ ਗੱਲ ਤੇ ਪਹਿਰਾ ਦਿਓ ਔਰ ਅਸੀਂ ਤੁਹਾਡੀ ਮੁਆਵਜ਼ੇ ਦੀ ਲੜਾਈ ਲੜਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਅੱਜ ਗੱਲ ਕਰਨੀ ਚਾਹੁੰਦਾ ਕਿ ਕਿਸਾਨ ਦਾ ਜੋ ਹਾਲਾਤ ਹਨ, ਕਿਸਾਨ ਬਾਰਡਰ ਤੇ ਤਾਂ ਬੈਠਾ ਹੀ ਬੈਠਾ ਹੈ, ਕਿਸਾਨ ਦੇ ਜੋ ਹਾਲਾਤ ਬੀਜੇਪੀ ਸਰਕਾਰ ਨੇ ਬਣਾਏ ਨੇ, ਉਹ ਪੰਜਾਬ ਦੇ ਲੋਕ ਕੀ ਦੁਨੀਆ ਭਰ ਦੇ ਲੋਕ ਜਾਣਦੇ ਨੇ। ਔਰ ਜਿਸ ਪ੍ਰਕਾਰ ਕਿਸਾਨਾਂ ਦਾ ਸੰਘਰਸ਼ ਹੈ, ਇਹਦੇ ਤੋਂ ਵੀ ਸਾਰੇ ਲੋਕ ਵਾਕਿਫ ਨੇ। ਲੇਕਿਨ ਮੈਂ ਹਾਲਾਤ ਜਾਣੂ ਕਰਾਉਣਾ ਚਾਹੁੰਦਾ ਅੱਜ ਦੀ ਸਰਕਾਰ ਦੇ, ਜਾਣੀ ਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਕਿ ਅਸੀਂ ਮੂੰਗ ਦੀ ਦਾਲ ਤੇ ਅਸੀਂ ਐਮਐਸਪੀ ਦੇਵਾਂਗੇ। ਮੂੰਗ ਦੀ ਦਾਲ ਤਾਂ ਕਿਸੇ ਨੇ ਚੱਕੀ ਨਹੀਂ, 11% ਕੇਵਲ ਮੂੰਗ ਦੀ ਦਾਲ ਚੱਕੀ ਗਈ, ਦੂਸਰੀ ਸਾਰੀ ਮੰਡੀਆਂ ਦੇ ਵਿੱਚ ਫਸਲ ਰੁਲੀ। ਜੇ ਸਾਰੀਆਂ ਫਸਲਾਂ ਦੀ ਗੱਲ ਕਰੀਏ ਤੇ ਦੂਜੀ ਜਿਹੜੀ ਫਸਲ ਸੀ ਉਹਦੇ ਵਿੱਚ ਲੋਕਾਂ ਨੂੰ ਬਾਰਦਾਨਾ ਨਹੀਂ ਮਿਲਿਆ। 2 ਸਾਲ ਹੀ ਹੋਏ ਆ ਕੇਵਲ ਸਰਕਾਰ ਆਈ ਨੂੰ, ਬਾਰਦਾਨੇ ਨਹੀਂ ਮਿਲਿਆ, ਵੱਡੀਆਂ ਵੱਡੀਆਂ ਤਾਂਘਾਂ ਲਾਉਣੀਆਂ ਪਈਆਂ। ਮੈਂ ਮੰਡੀਆਂ 'ਚ ਜਾ ਕੇ ਕਿਸਾਨ ਰੁਲਦਾ ਆਪਦੀ ਅੱਖੀ ਵੇਖਿਆ। ਸੋ ਬਹੁਤ ਮਾੜਾ ਹਾਲ ਸੀ। ਮੀਂਹ ਪੈ ਗਿਆ, ਖਰਾਬ ਹੋ ਗਈ, ਲੋਕਾਂ ਨੇ ਪੈਸੇ ਭਰ ਭਰ ਕੇ ਸ਼ੈਲਰ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਆਪਦਾ ਝੋਨਾ ਚੁਕਾਇਆ, ਆੜ੍ਹਤੀਆਂ ਨੂੰ, ਉਹਦੇ ਦੀ ਕਾਟ ਲੱਗੀ। ਸੋ ਹੁਣ ਉਸ ਤੋਂ ਬਾਅਦ ਜਿਹੜੀ ਫਸਲ ਦੀ ਗੱਲ ਕਰਦੇ ਸੀ, ਜਿਹੜੀ ਤੀਜਾ ਕੰਮ ਹੋਇਆ, ਉਦੋਂ ਫਿਰ ਹੜ੍ਹ ਆ ਗਏ। ਹੜ੍ਹ ਦੇ ਵਿੱਚ ਬਹੁਤ ਵੱਡੇ ਵਾਅਦੇ ਕੀਤੇ ਗਏ ਸਰਕਾਰ ਵੱਲੋਂ। ਇਹ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਵੀ ਦੇਵਾਂਗੇ, ਲੇਕਿਨ ਲੋਕ ਮੁਰਗੀ ਦਾ ਬੱਕਰੀ ਦਾ ਮੁਆਵਜ਼ਾ ਉਡੀਕਦੇ ਉਡੀਕਦੇ ਕਈ ਰੱਬ ਨੂੰ ਪਿਆਰੇ ਹੋ ਗਏ, ਲੇਕਿਨ ਫਸਲ ਦਾ ਮੁਆਵਜ਼ਾ ਵੀ ਨਹੀਂ ਮਿਲਿਆ। ਤੇ ਜਦੋਂ ਮਿਲਿਆ ਤਾਂ ਉਹਨਾਂ ਨਾਲ ਬੜਾ ਕੋਝਾ ਮਜ਼ਾਕ, ਕਿਸੇ ਨੂੰ 50 ਰੁਪਏ, ਕਿਸੇ ਨੂੰ 750 ਰੁਪਏ, ਇਸ ਤਰ੍ਹਾਂ ਦਾ ਜਿਹੜਾ ਲੋਕਾਂ ਨੂੰ ਚੈੱਕ ਮਿਲੇ। ਤੇ ਹੁਣ ਫੇਰ ਇਹ 5 ਮਿੰਟਾਂ 'ਚ ਕਹਿੰਦੇ ਸੀ ਅਸੀਂ ਐਮਐਸਪੀ ਦਿਆਂਗੇ, ਫਿਰ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਐਮਐਸਪੀ ਚੀਜ਼ ਕੀ ਹੈ, ਤੇ ਨਹੀਂ ਤਾਂ ਅਸੀਂ 5 ਮਿੰਟਾਂ ਦੀ ਗੱਲ ਹੀ ਨਹੀਂ ਕਰਨੀ ਸੀ, ਸਾਨੂੰ ਪਤਾ ਨਹੀਂ ਸੀ ਗਵਰਨਮੈਂਟ ਦੀ ਪ੍ਰਕਿਰਿਆ ਕੀ ਹੁੰਦੀ ਹੈ। ਤੇ ਹੁਣ ਫੇਰ ਅੱਜ ਪੰਜਾਬ ਦੇ ਵਿੱਚ ਮੁਕੰਮਲ ਤੌਰ ਤੇ ਕਿਸਾਨਾਂ ਦੀ ਫਸਲ ਖਰਾਬ ਹੋ ਗਈ ਹੈ, ਜਾਣੀ ਕਿ ਖਰਾਬਾ ਹੋ ਗਿਆ। ਗੜੇ ਮਾਰ ਦੇ ਨਾਲ ਸਾਰੀਆਂ ਪੱਕੀਆਂ ਪਕਾਈਆਂ ਫਸਲਾਂ ਤੇ ਕਿਸਾਨ ਦੀ ਤੇ ਪਾਣੀ ਪੈ ਗਿਆ। ਸੋ ਕਿਸਾਨ ਰੋ ਰਿਹਾ ਹੈ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸੁੱਤਾ ਪਿਆ ਹੈ। ਸੋ ਮੈਂ ਬੇਨਤੀ ਕਰਾਂਗਾ, ਕਿਰਪਾ ਕਰਕੇ ਆਦਰਨੀਆ ਭਗਵੰਤ ਮਾਨ ਜੀ, ਆਪਦਾ ਜਿਹੜੀ ਕੁੰਭਕਰਨ ਦੀ ਨੀਂਦ ਹੈ ਇਹਦੇ ਤੋਂ ਜਾਗੋ ਤੇ ਕਿਰਪਾ ਕਰਕੇ ਤੁਸੀਂ ਕਹਿੰਦੇ ਸੀ ਬਿਨਾਂ ਗਿਰਦਾਵਰੀ ਤੋਂ ਮੁਆਵਜ਼ਾ ਦੇਵਾਂਗੇ, ਬਿਨਾਂ ਫਲਾਣੇ ਤੋਂ, ਗਿਰਦਾਵਰੀ ਹੁੰਦੀ ਰਹੂਗੀ, ਕਿੰਨਾ ਚਿਰ ਲੋਕ ਉਡੀਕਣਗੇ? 4 ਫਸਲਾਂ ਕਿਸਾਨਾਂ ਦੀਆਂ ਖਰਾਬ ਹੋ ਗਈਆਂ, ਕਿਤੇ ਤੁਸੀਂ ਐਮਐਸਪੀ ਦਾ ਵਾਅਦਾ ਕਰਕੇ ਨਹੀਂ ਚੱਕੀਆਂ, ਤੇ ਕਿਤੇ ਉਹ ਮੀਂਹ ਚ ਰੁਲ ਗਈਆਂ, ਕਿਤੇ ਬਾਰਦਾਨੇ ਬਿਨਾਂ ਰੁਲ ਗਈਆਂ, ਤੇ ਕਿਤੇ ਹੜ੍ਹਾਂ ਦੀ ਭੇਟ ਚੜ ਗਈਆਂ, ਤੇ ਕਿਤੇ ਗੜੇ ਮਾਰ ਦੀ ਭੇਟ ਚੜ ਗਈਆਂ, ਲੇਕਿਨ ਸਰਕਾਰ ਸੁੱਤੀ ਪਈ ਹੈ। ਸੋ ਜਾਗੋ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿਓ, ਨਹੀਂ ਤਾਂ ਮੈਂ ਬੇਨਤੀ ਕਰਾਂਗਾ ਕਿਸਾਨਾਂ ਨੂੰ ਇੱਕ ਵਾਰ ਇਸ ਵਾਰ, ਕਿਉਂਕਿ ਸਰਕਾਰ ਤੁਸੀਂ ਬਣਾ ਚੁੱਕੇ ਹੋ, 92 ਸੀਟਾਂ ਦੇ ਨਾਲ ਬਣਾ ਚੁੱਕੇ ਹੋ। 2027 ਚ ਫਿਰ ਤੁਸੀਂ ਹਿਸਾਬ ਕਿਤਾਬ ਕਰਕੇ ਜਿਹੜੀ ਪਾਰਟੀ ਚੰਗਾ ਕੰਮ ਕਰੇ ਉਹਨੂੰ ਤੁਸੀਂ ਜਿਤਾਉਣ ਦਾ ਕੰਮ ਕਰਨਾ। ਲੇਕਿਨ ਇੱਕ ਵਾਰੀ ਮੁੱਖ ਮੰਤਰੀ ਦੇ ਕੰਨ ਖੋਲਣ ਵਾਸਤੇ ਕਿਰਪਾ ਕਰਕੇ ਪਿੰਡਾਂ ਦੇ ਅੰਦਰ ਤੇ ਸ਼ਹਿਰਾਂ ਦੇ ਅੰਦਰ ਇਸ ਗੱਲ ਦਾ ਬਾਈਕਾਟ ਕਰੋ ਕਿ ਅਗਰ ਮੁਆਵਜ਼ਾ ਨਹੀਂ ਦੇਂਗਾ ਤਾਂ ਅਸੀਂ ਤੈਨੂੰ ਵੋਟ ਨਹੀਂ ਦਿਆਂਗੇ। ਇਸ ਗੱਲ ਤੇ ਪਹਿਰਾ ਦਿਓ ਔਰ ਅਸੀਂ ਤੁਹਾਡੀ ਮੁਆਵਜ਼ੇ ਦੀ ਲੜਾਈ ਲੜਾਂਗੇ। ਔਰ ਅਗਰ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਕੇਂਦਰ ਦੇ ਵਿੱਚ, ਅਸੀਂ ਕਿਹਾ ਕਿ ਐਮਐਸਪੀ ਜਾਣੀ ਕਿ ਲੀਗਲ ਗਰੰਟੀ, ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਐਮਐਸਪੀ ਦੀ ਲੀਗਲ ਗਰੰਟੀ ਦੇਵਾਂਗੇ। 1967 ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਇਹ ਵੱਡਾ ਫਤਵਾ ਦਿੱਤਾ ਸੀਗਾ, ਐਮਐਸਪੀ ਕਾਂਗਰਸ ਪਾਰਟੀ ਨੇ ਦਿੱਤੀ ਸੀ ਔਰ ਅੱਜ ਵੀ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਗਰੰਟੀ ਲਈ ਹੈ। ਜੀਐਸਟੀ, ਕਿਸਾਨ ਨੂੰ ਜੀਐਸਟੀ ਮੁਕਤ ਬਣਾਵਾਂਗੇ, ਜਾਣੀ ਕਿ ਜਿਹੜੇ ਸੰਦ ਲੈਣੇ ਆ ਖੇਤੀ ਵਾਸਤੇ ਉਹਨਾਂ ਤੇ ਕਿਸੇ ਤੇ ਜੀਐਸਟੀ ਨਹੀਂ ਲੱਗੇਗੀ। ਤੇ ਔਰ ਜਦੋਂ ਖਰਾਬਾ ਹੋ ਜਾਏਗਾ ਸਰਕਾਰ ਨੂੰ ਪੈਸੇ ਨਹੀਂ ਦੇਵਾਂਗੇ, ਸਿੱਧਾ ਡਾਇਰੈਕਟ ਆਉਣ ਵਾਲੇ ਸਮੇਂ 'ਚ ਕਿਸਾਨ ਦੇ ਖਾਤੇ 'ਚ ਕੇਂਦਰ ਸਰਕਾਰ ਚੋਂ ਸਿੱਧਾ ਸਰਵੇ ਦੇ ਮੁਤਾਬਕ ਮੁਆਵਜ਼ਾ ਸਿੱਧਾ ਦਿੱਤਾ ਜਾਏਗਾ। ਇਹ ਕਾਂਗਰਸ ਪਾਰਟੀ ਨੇ ਕਿਹਾ ਹੈ ਔਰ ਕੇਵਲ ਕਹਿੰਦੀ ਨਹੀਂ ਹੈ। ਮਗਰਲੇ ਸਮੇਂ ਦੀ ਗੱਲ ਕਰੀਏ ਤਾਂ ਡਾਕਟਰ ਮਨਮੋਹਨ ਸਿੰਘ ਵੇਲੇ 72,000 ਕਰੋੜ ਰੁਪਈਆ ਪਹਿਲੀ ਸਰਕਾਰ, ਕੇਂਦਰ ਦੀ ਸਰਕਾਰ ਨੇ ਮਾਫ ਕੀਤਾ ਸੀ ਔਰ ਬੇਸ਼ੱਕ ਅਸੀਂ ਥੋੜਾ ਕੀਤਾ, ਸਾਰੇ ਕਿਸਾਨਾਂ ਨੂੰ ਨਹੀਂ ਦੇ ਪਾਏ। ਪਹਿਲੀ ਸਰਕਾਰ ਕਾਂਗਰਸ ਪਾਰਟੀ ਨੇ 4500 ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦਾ ਮਾਫ ਕੀਤਾ ਸੀ। ਹੋਰ ਅੱਜ ਤੱਕ ਕਿਸੇ ਸਰਕਾਰ ਨੇ 45 ਰੁਪਏ ਪੰਜਾਬ ਦੇ ਕਿਸਾਨਾਂ ਨੇ ਮਾਫ ਨਹੀਂ ਕੀਤੇ ਔਰ ਬਦਲਾਅ ਵਾਲਿਆਂ ਦੀ ਸਰਕਾਰ ਨੇ ਤਾਂ ਹਜੇ ਤੱਕ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਜਿਵੇਂ ਪੰਜਾਬੀ ਚ ਕਿਹਾ ਜਾਂਦਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੇ ਫੇਰ ਲੜਾਈ ਲੜਦੇ ਰਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਤੁਹਾਡੇ ਨਾਲ ਆ।